ਸ਼ਹੀਦ ਆਜਮ ਸਰਦਾਰ ਭਗਤ ਸਿੰਘ, ਸ਼ਹੀਦ ਆਜਮ ਸਰਦਾਰ ਕਰਤਾਰ ਸਿੰਘ ਸਰਾਭਾ, ਰਾਜਗੁਰੂ ਜੀ, ਸੁਖਦੇਵ ਜੀ, ਜਲਿਆਂਵਾਲੇ ਬਾਗ ਦੀ ਘਟਨਾ ਦੀ ਗੱਲ ਕਰੀਏ ਤੇ ਕਿੰਨੇ ਪੰਜਾਬੀਆਂ ਦਾ, ਬੇਗੁਨਾਹ ਪੰਜਾਬੀਆਂ ਦਾ ਅੰਗਰੇਜ਼ਾਂ ਨੂੰ ਖੂਨ ਡੋਲ੍ਹਿਆ ਗਿਆ, ਕਿੰਨੀਆਂ ਸ਼ਹਾਦਤਾਂ ਲਈਆਂ ਗਈਆਂ। ਤੇ ਅੱਜ ਬੀਜੇਪੀ ਦੀ ਮੋਦੀ ਸਰਕਾਰ ਵੱਲੋਂ ਇਹ ਚਿੱਠੀ ਕੱਢ ਦਿੱਤੀ ਗਈ ਕਿ ਛੱਬੀ ਜਨਵਰੀ ਦੀ ਪਰੇਡ ਦੇ ਵਿੱਚ ਪੰਜਾਬ ਦੀਆਂ ਝਾਕੀਆਂ ਜਿਹੜੀਆਂ ਉਹ ਨਹੀਂ ਲਈਆਂ ਜਾ ਰਹੀਆਂ। ਵੇਖੋ, ਮੈਂ ਬੀਜੇਪੀ ਦੇ ਲੀਡਰਾਂ ਨੂੰ ਇਹ ਸਵਾਲ ਕਰਦਾ ਆ, ਜਿਹੜੇ ਪੰਜਾਬ ਦੇ ਵਿੱਚ ਬੀਜੇਪੀ ਨਾਲ ਜੁੜੇ ਲੀਡਰ ਆ, ਕੀ ਤੁਸੀਂ ਆਪਦੀ ਸੈਂਟਰ ਦੀ ਲੀਡਰਸ਼ਿਪ ਨੂੰ ਇਹ ਸਵਾਲ ਕਰ ਸਕਦੇ ਜੇ? ਕੀ ਤੁਸੀਂ ਮੋਦੀ ਨੂੰ, ਅਮਿਤ ਸ਼ਾਹ ਨੂੰ ਇਹ ਸਵਾਲ ਕਰ ਸਕਦੇ ਜੇ ਕਿ ਸਾਡੇ ਪੰਜਾਬ ਨਾਲ ਇਹ ਵਿਤਕਰਾ ਕਿਉਂ ਕੀਤਾ ਜਾ ਰਿਹਾ, ਸਾਡੀਆਂ ਝਾਕੀਆਂ ਕਿਉਂ ਬਾਹਰ ਕੀਤੀਆਂ ਜਾ ਰਹੀਆਂ? ਝਾਕੀਆਂ ਦੇ ਵਿੱਚ ਇਹੋ ਗੱਲਾਂ ਵਿਖਾਈਆਂ ਜਾਣੀਆਂ ਸਨ ਕਿ ਜਦੋਂ ਉੱਨੀ ਸੌ ਸੰਤਾਲੀ ਵੇਲੇ ਸਾਨੂੰ ਆਜ਼ਾਦੀ ਮਿਲੀ ਆ ਤੇ ਉਸ ਆਜ਼ਾਦੀ ਦੇ ਵੇਲੇ ਨੱਬੇ ਪਰਸੈਂਟ ਕੁਰਬਾਨੀਆਂ ਸਾਡੇ ਪੰਜਾਬੀਆਂ ਦੀਆਂ ਆ, ਉਹ ਝਾਕੀਆਂ ਵਿਖਾਈਆਂ ਜਾਣੀਆਂ ਸਨ। ਤੇ ਇਹ ਤੋਂ ਪਹਿਲਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਬਾਲ ਅਵਸਥਾ ਦੇ ਵਿੱਚ ਸਨ ਤੇ ਉਹਨਾਂ ਦੇ ਪਿਤਾ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਕੋਲ ਕਸ਼ਮੀਰੀ ਪੰਡਤ ਆਏ ਤੇ ਉਹਨਾਂ ਆ ਕੇ ਵਾਸਤਾ ਪਾਇਆ ਕਿ ਗੁਰੂ ਜੀ, ਸਾਡੀਆਂ ਧੀਆਂ ਭੈਣਾਂ ਦੀ ਰਾਖੀ, ਸਾਡੇ ਜਾਨ ਮਾਲ ਦੀ ਰਾਖੀ ਤੁਸੀਂ ਕਰਨੀ ਆ। ਤੇ ਉਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਹ ਕਿਹਾ ਕਿ ਉੱਥੇ ਕਿਸੇ ਸਿੰਘ ਨੂੰ ਸ਼ਹੀਦੀ ਦੇਣੀ ਪੈਣੀ ਆ ਤੇ ਫੇਰ ਇਹ ਜਾ ਕੇ ਮੁਗਲਾਂ ਨੇ ਡਰਨਾ ਤੇ ਫੇਰ ਤੁਹਾਡੀ ਜਾਨ ਤੇ ਮਾਲ ਦੀ ਰੱਖਿਆ ਹੋਣੀ ਆ। ਤੇ ਉਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਜੋ ਬਾਲ ਅਵਸਥਾ ਦੇ ਵਿੱਚ ਸਨ, ਉਹਨਾਂ ਨੇ ਕਿਹਾ, ਪਿਤਾ ਜੀ, ਤੁਹਾਡੇ ਤੋਂ ਵੱਡਾ ਕੌਣ ਸ਼ਹਾਦਤ ਦੇਣ ਵਾਲਾ ਸੂਰਮਾ ਹੋ ਸਕਦਾ? ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਦੋਂ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਜਾ ਕੇ ਸ਼ਹੀਦੀ ਪ੍ਰਾਪਤ ਕੀਤੀ। ਤੇ ਉਦੋਂ ਉਦੋਂ ਤੋਂ ਕਿਹਾ ਜਾਣ ਲੱਗਿਆ, ਭਾਵੇਂ ਕੋਈ ਹਿੰਦੂ ਸੀ, ਸਿੱਖ ਸੀ, ਮੁਸਲਿਮ ਸੀ, ਈਸਾਈ ਸੀ, ਹਰ ਕੋਈ ਕਹਿਣ ਲੱਗਾ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ। ਗੁਰੂਆਂ ਨੇ ਸ਼ਹਾਦਤਾਂ ਦਿੱਤੀਆਂ ਇਸ ਭਾਰਤ ਦੀ ਖਾਤਰ, ਦੇਸ਼ ਦੀ ਖਾਤਰ, ਕੌਮ ਦੀ ਖਾਤਰ, ਲੋਕਾਂ ਦੀ ਖਾਤਰ। ਉਹਨਾਂ ਇਹ ਨਹੀਂ ਵੇਖਿਆ ਕਿ ਪੰਜਾਬੀਆਂ ਦੀ ਖਾਤਰ ਲੜਨਾ ਜਾਂ ਭਾਰਤੀਆਂ ਦੀ ਖਾਤਰ ਲੜਨਾ। ਜਿੱਥੇ ਵੀ ਕਿਸੇ ਨਾਲ ਧੱਕਾ ਆਇਆ, ਸਾਡੇ ਗੁਰੂ ਪੀਰ, ਸਾਡੇ ਪੰਜਾਬੀ ਅੱਗੇ ਥੰਮ ਬਣ ਕੇ ਖੜੇ ਤੇ ਆਪਦੀਆਂ ਜਾਨਾਂ ਵੀ ਵਾਰੀਆਂ ਪੰਜਾਬ ਉੱਤੋਂ, ਦੇਸ਼ ਉੱਤੋਂ, ਲੋਕਾਂ ਉੱਤੋਂ, ਕੌਮਾਂ ਉੱਤੋਂ। ਤੇ ਅੱਜ ਜੇ ਇਹ ਦੇਸ਼ ਦੀ ਵਾਗਡੋਰ ਇਹਨਾਂ ਲੋਕਾਂ ਦੇ ਹੱਥ 'ਚ ਆ ਗਈ ਆ ਤੇ ਇਹਨਾਂ ਨੇ ਪਿਛਲੀ ਛੱਬੀ ਜਨਵਰੀ ਤੇ ਵੀ ਸਾਡੀ ਪੰਜਾਬ ਦੀਆਂ ਝਾਕੀਆਂ ਨੂੰ ਪਰੇਡ ਦੇ ਵਿੱਚੋਂ ਬਾਹਰ ਕਰਤਾ ਤੇ ਐਰਕਾਂ ਵੀ ਚਿੱਠੀ ਜਾਰੀ ਕਰਤੀ, ਨਾਦਰਸ਼ਾਹੀ ਫਰਮਾਨ ਜਾਰੀ ਕਰਤਾ ਕਿ ਪੰਜਾਬ ਦੀਆਂ ਝਾਕੀਆਂ ਵਿੱਚ ਨਹੀਂ ਲਈਆਂ ਜਾਣੀਆਂ। ਝਾਕੀਆਂ ਦੇ ਵਿੱਚ ਅਸੀਂ ਪੰਜਾਬੀਆਂ ਨੇ ਜਿਹੜੀਆਂ ਸ਼ਹਾਦਤਾਂ ਦਿੱਤੀਆਂ, ਉਹ ਝਾਕੀਆਂ ਵਿਖਾਉਣੀਆਂ ਸਨ। ਸਾਡੀਆਂ ਮਾਈ ਭਾਗੋ ਵਰਗੀਆਂ ਧੀਆਂ ਸ਼ਕਤੀ ਵਿਖਾਉਣੀ ਸੀ ਨਾਰੀ 'ਚ ਕਿੰਨੀ ਸ਼ਕਤੀ ਆ ਪੰਜਾਬ ਦੀ ਨਾਰੀ ਦੇ ਵਿੱਚ, ਸਾਡੇ ਪੰਜਾਬ ਦਾ ਸੱਭਿਆਚਾਰ, ਸਾਡੇ ਪੰਜਾਬ ਦਾ ਵਿਰਸਾ ਵਿਖਾਉਣਾ ਸੀ। ਤੇ ਇਹ ਮੈਂ ਬੀਜੇਪੀ ਨਾਲ ਜਿਹੜੇ ਜੁੜੇ ਲੀਡਰ ਨੇ ਉਹਨਾਂ ਨੂੰ ਫੇਰ ਸਵਾਲ ਕਰਦਾ ਆ, ਕੀ ਤੁਸੀਂ ਇਕੱਲੇ ਬੀਜੇਪੀ ਭਗਤੀ ਬਣੇ ਜੇ? ਕੀ ਤੁਸੀਂ ਮੋਦੀ ਭਗਤੀ ਬਣੇ ਜੇ? ਉਹ ਇਹ ਸਾਡੇ ਪੰਜਾਬੀਆਂ ਦੀ ਹੋਂਦ ਦਾ ਮਸਲਾ ਆ, ਇਹ ਸਾਡੇ ਪੰਜਾਬੀਆਂ ਦੀ ਜੁਰਤ ਦਾ ਮਸਲਾ ਆ। ਤੇ ਜੇ ਤੁਸੀਂ ਆਪਦੇ ਲੀਡਰਾਂ ਨਾਲ ਇਹ ਗੱਲ ਹੀ ਨਹੀਂ ਕਰ ਸਕਦੇ ਵੀ ਸਾਡੀਆਂ ਝਾਕੀਆਂ ਨੂੰ ਛੱਬੀ ਜਨਵਰੀ ਦੀ ਪਰੇਡ 'ਚ ਸ਼ਾਮਲ ਕਰੋ, ਤੇ ਫਿਰ ਤੁਹਾਡਾ ਵੀ ਕਿਸੇ ਪਾਰਟੀ ਨਾਲ ਜਾਂ ਬੀਜੇਪੀ ਨਾਲ ਜੁੜਨ ਦਾ ਕੀ ਫਾਇਦਾ ਪੰਜਾਬ ਨੂੰ? ਮੈਂ ਪੰਜਾਬੀਆਂ ਨੂੰ ਵੀ ਇਹ ਦੱਸਣਾ ਚਾਹੁੰਦਾ, ਇਹ ਪੰਜਾਬੀਓ, ਬੀਜੇਪੀ ਪਾਰਟੀ ਉਹ ਪਾਰਟੀ ਹੈ ਪੰਜਾਬੀਆਂ ਦੀ ਤੇ ਸਿੱਖਾਂ ਦੀ, ਇਹ ਖਾਸ ਕਰਕੇ ਜਿਹੜੇ ਆਪਦੇ ਹੱਕਾਂ ਲਈ ਲੜਦੇ ਉਹਨਾਂ ਦੀ ਕਾਤਲ ਪਾਰਟੀ ਆ। ਇਹ ਪੰਜਾਬੀਆਂ ਤੋਂ ਡਰਦੇ ਆ ਕਿ ਜੇ ਪੰਜਾਬੀਆਂ ਦੀਆਂ ਝਾਕੀਆਂ ਅਸੀਂ ਪਰੇਡ 'ਚ ਸ਼ਾਮਲ ਕਰ ਲਈਆਂ ਤੇ ਪੂਰੀ ਦੁਨੀਆ ਤੇ ਅੱਗੇ ਪੰਜਾਬੀਆਂ ਨੂੰ ਜਾਣਦੀ ਆ, ਤੇ ਹਰ ਵਾਰ ਲੋਕ ਪੰਜਾਬੀਆਂ ਨੂੰ ਵੇਖਿਆ ਕਰਨਗੇ। ਪੰਜਾਬੀ ਜੋਰਾਵਰ ਸੂਰਬੀਰ ਯੋਧੇ ਨੇ ਤੇ ਇਹਨਾਂ ਦੇ ਜਿਹੜੇ ਵੱਡ ਵਡੇਰੇ ਵੀ ਰਹੇ ਆ ਉਹ ਵੀ ਸੂਰਬੀਰ ਯੋਧੇ ਨੇ ਤੇ ਲੋਕਾਂ ਵਾਸਤੇ ਆਪਣੀਆਂ ਜਾਨਾਂ ਵਾਰਦੇ ਨੇ। ਇਹ ਬੀਜੇਪੀ ਸਰਕਾਰ ਸਿੱਖਾਂ ਦੀ ਕਾਤਲ ਸਰਕਾਰ ਆ। ਸਾਡੇ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕਾਲੇ ਕਾਨੂੰਨ ਬਣਾਏ ਤੇ ਸਾਡੇ ਕਿਸਾਨ ਭਰਾਵਾਂ ਨੇ ਪੂਰੇ ਭਾਰਤ ਦਾ ਉਹ ਸੰਘਰਸ਼ ਬਣ ਗਿਆ, ਪੂਰੀ ਦੁਨੀਆ ਦਾ ਸੰਘਰਸ਼ ਬਣ ਗਿਆ। ਸਾਢੇ ਸੱਤ ਸੌ ਤੋਂ ਵੱਧ ਸਾਡੇ ਕਿਸਾਨ ਵੀਰ ਉੱਥੇ ਸ਼ਹੀਦ ਕੀਤੇ, ਇਹਨਾਂ ਬੀਜੇਪੀ ਵਾਲੇ ਕਤਲ ਕੀਤੇ, ਉਹਨਾਂ ਪਾਈਆਂ ਤੇ ਸ਼ਹਾਦਤਾਂ, ਪਰ ਇਹਨਾਂ ਬੀਜੇਪੀ ਵਾਲਿਆਂ ਨੇ ਕਤਲ ਕੀਤੇ, ਟਸ ਤੋਂ ਮਸ ਨਹੀਂ ਹੋਏ। ਬੜਾ ਸਾਡਾ ਨੁਕਸਾਨ ਹੋਇਆ ਤੇ ਉਹਨਾਂ ਕਿਤੇ ਇੱਕ ਵੀ ਮੂੰਹ ਚੋਂ ਲਫ਼ਜ਼ ਨਿਕਲਿਆ ਵੀ ਇਹ ਮਾੜੀ ਘਟਨਾ ਹੋਈ ਆ, ਇਹ ਜਿਹੜੀਆਂ ਸ਼ਹਾਦਤਾਂ ਹੋਈਆਂ ਬਹੁਤ ਮਾੜਾ ਹੋਇਆ ਵਾ, ਕਿਤੇ ਦੁੱਖ ਦਾ ਪ੍ਰਗਟਾਵਾ ਕੀਤਾ ਇਹਨਾਂ ਲੋਕਾਂ ਨੇ? ਇਹਨਾਂ ਲੋਕਾਂ ਨੇ ਤੇ ਇਹ ਸਮਝਿਆ ਵੀ ਪੰਜਾਬੀਆਂ ਦੀ ਕਿਹੜੀ ਗੱਲ ਆ, ਜੋ ਮਰਜ਼ੀ ਕਾਨੂੰਨ ਬਣਾ ਦਿਓ। ਇਹਨਾਂ ਦੀ ਨਿਗਾਹ ਬੀਜੇਪੀ ਸਰਕਾਰ ਦੀ, ਮੋਦੀ ਸਰਕਾਰ ਦੀ, ਅਮਿਤ ਸ਼ਾਹ ਦੀ ਨਿਗਾਹ ਆ ਸਾਡੀਆਂ ਪੰਜਾਬੀਆਂ ਦੀਆਂ ਜ਼ਮੀਨਾਂ ਲਈ, ਸਾਡੀਆਂ ਕੀਮਤੀ ਜ਼ਮੀਨਾਂ ਲਈ ਵੀ ਐਮਐਸਪੀ ਖਤਮ ਕਰ ਦਈਏ ਤੇ ਇਹਨਾਂ ਦੀਆਂ ਜ਼ਮੀਨਾਂ ਹਥਿਆ ਲਈਏ। ਇਹ ਚੀਜ਼ਾਂ ਜਿਹੜੀਆਂ, ਇਹ ਗੱਲਾਂ ਬਰਦਾਸ਼ਤ ਤੋਂ ਬਾਹਰ ਨੇ। ਪੰਜਾਬੀ ਇੱਕ ਮੁੱਠ ਨੇ। ਇਹ ਲੜਾਈ ਕੱਲੀ ਆਮ ਆਦਮੀ ਪਾਰਟੀ ਦੀ ਲੜਾਈ ਨਹੀਂ ਗੀ, ਇਹ ਲੜਾਈ ਸਾਡੀ ਪੰਜਾਬੀਆਂ ਦੀ ਹੋਂਦ ਦੀ ਲੜਾਈ ਆ, ਇਹ ਸਾਡੀ ਜੁਰਤ ਦੀ ਲੜਾਈ ਆ ਤੇ ਇਹ ਲੜਾਈ 'ਚ ਅਸੀਂ ਪਿੱਛੇ ਨਹੀਂ ਹਟਾਂਗੇ। ਮੈਂ ਤਾਂ ਫੇਰ ਇੱਕ ਵਾਰ ਜਿਹੜੇ ਬੀਜੇਪੀ ਨਾਲ ਜੁੜੇ ਲੀਡਰ ਨੇ ਉਹਨਾਂ ਨੂੰ ਮੈਂ ਇਹ ਕਹਿਣਾ ਵਾਂ ਕਿ ਸਵਾਲ ਕਰੋ ਉਹਨਾਂ ਨੂੰ, ਤੇ ਜਾਂ ਤੇ ਫਿਰ ਤਾਂ ਰਹੋ ਬੀਜੇਪੀ ਦੇ ਵਿੱਚ ਜੇ ਉਹ ਤੁਹਾਡੇ ਕਹੇ ਤੇ ਜਿਹੜੀ ਝਾਕੀਆਂ ਆਪਣੀਆਂ ਬੀਜੇਪੀ ਸਰਕਾਰ, ਕੇਂਦਰ ਸਰਕਾਰ ਛੱਬੀ ਜਨਵਰੀ ਦੀ ਪਰੇਡ ਦੇ ਵਿੱਚ ਸਾਡੀਆਂ ਝਾਕੀਆਂ ਜੇ ਸ਼ਾਮਲ ਕਰਦੀ ਆ, ਵਿਖਾਉਂਦੇ ਆ ਝਾਕੀਆਂ, ਤੇ ਫਿਰ ਬੀਜੇਪੀ 'ਚ ਰਹੋ, ਨਹੀਂ ਤੇ ਤੁਹਾਨੂੰ ਵੀ ਬੀਜੇਪੀ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ। ਤੁਸੀਂ ਪੰਜਾਬੀ ਨਹੀਂ, ਤੁਸੀਂ ਪੰਜਾਬੀਆਂ ਦੀ ਗੱਲ ਨਹੀਂ ਕਰ ਸਕਦੇ, ਤੁਸੀਂ ਪੰਜਾਬੀਆਂ ਤੋਂ ਵੋਟ ਨਹੀਂ ਮੰਗਦੇ। ਜੇ ਤੁਸੀਂ ਨਹੀਂ ਗੱਲ ਕਰਨ ਜੋਗੇ ਤੇ ਚੁੱਪ ਕਰਕੇ ਜਾਂ ਤੇ ਘਰੇ ਬਹਿ ਜਾਓ ਜਾਂ ਫਿਰ ਕਿਸੇ ਹੋਰ ਪਾਰਟੀ 'ਚ ਚੱਲ ਜਾਓ। ਬੀਜੇਪੀ ਪਾਰਟੀ ਪੰਜਾਬ ਹਿਤੈਸ਼ੀ ਪਾਰਟੀ ਨਹੀਂ, ਪੰਜਾਬੀਆਂ ਦੀ ਦੁਸ਼ਮਣ ਪਾਰਟੀ ਆ ਬੀਜੇਪੀ ਪਾਰਟੀ।